ਆ ਪਖੰਡੀ ਸਾਧ ਬਾਰੇ ਪਹਿਲਾਂ ਗੱਲ ਸੁਣੋ ਜੀ, ਫਿਰ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ।
ਸਾਧ ਦੀ ਕੁਰਸੀ ਰਹੂਗਾ ਜਾਂ ਉੱਥੇ ਗੁਰੂ ਗ੍ਰੰਥ ਸਾਹਿਬ ਰਹੂਗਾ?
ਸਰ, ਹੁਣ ਤਾਂ ਫਿਰ ਕਿਸੇ ਨੂੰ ਫਰਕ ਨਹੀਂ ਪਿਆ ਜੀ, ਸਿਰਫ ਤੁਸੀਂ ਬੋਲੇ ਹੋ ਤੇ ਹੋਰ ਕੋਈ ਪੰਥ ਵਿੱਚੋਂ ਕੋਈ ਬੋਲਿਆ ਨਹੀਂ, ਕੋਈ ਕਥਾਵਾਚਕ, ਪ੍ਰਚਾਰਕ, ਕੋਈ ਜਥੇਦਾਰ ਸਾਹਿਬਾਨ, ਕੋਈ ਰਾਗੀ ਢਾਡੀ, ਕੋਈ ਵੀ ਨਹੀਂ ਬੋਲਿਆ ਜੀ। ਕਿਤੇ ਤੁਸੀਂ ਭੁਲੇਖੇ 'ਚ ਤਾਂ ਨਹੀਂ ਰਹਿ ਗਏ, ਗਲਤ ਤਾਂ ਨਹੀਂ ਬੋਲ ਬੈਠੇ?
ਇਹਨਾਂ ਨੂੰ ਗੁਰੂ ਸਾਹਿਬ ਦਾ ਕਿਤੇ ਭੈ ਆ ਇਹਨਾਂ ਨੂੰ? ਇਹ ਸਾਰੇ ਇਕੱਠੇ ਹੋਏ ਹੋਏ ਨੇ, ਇਹਨਾਂ ਨੂੰ ਗੁਰੂ ਸਾਹਿਬ ਦੀ ਦਰਦ ਦਾ ਹੀ ਪਤਾ ਨਹੀਂ ਵੀ ਸਾਡਾ ਅਪਮਾਨ ਹੋ ਰਿਹਾ। ਜੇ ਕੋਈ ਹੋਰ ਕਰਦੇ ਤਾਂ ਇਹ ਜਿਹੜੀਆਂ ਸੰਪਰਦਾਵਾਂ ਨੇ ਵੱਡੀਆਂ ਨਹੀਂ ਬੋਲਦੇ, ਨਾ ਬੋਲਣ, ਸਾਨੂੰ ਕੋਈ ਹੋਰ ਇਹਨਾਂ ਤੱਕ ਮਤਲਬ ਨਹੀਂ। ਅਸੀਂ ਤਾਂ ਹੱਕ ਸੱਚ ਦਾ ਹੋਕਾ ਦਿੰਦੇ ਰਹਾਂਗੇ, ਮਰਦੇ ਦਮ ਤੱਕ ਦੇਵਾਂਗੇ। ਚਾਹੇ ਉਹਦੇ ਸਾਧ ਦੀ ਪਿੱਠ ਤੇ ਆ ਕੇ ਜਾਂ ਉਹਦੇ ਨਾਲ ਮਿਲ ਕੇ ਬਹਿ ਜਾਣ, ਸਾਨੂੰ ਕੋਈ ਇਹਨਾਂ ਦਾ ਉਹ ਨਹੀਂ ਹੈਗਾ, ਡਰ ਭੌ ਨਹੀਂ ਹੈ ਕਿਸੇ ਦਾ।
ਜੀ।
ਜੇ ਇਹਦੀ ਥਾਂ ਤੇ ਕੋਈ ਹੋਰ ਕਿਸੇ ਗਰੀਬ ਪਰਿਵਾਰ ਦੇ ਵਿੱਚੋਂ ਕੋਈ ਸਾਧ ਹੁੰਦਾ ਨਾ, ਹੁਣ ਨੂੰ ਸਾਡੇ ਵਾਲਿਆਂ ਨੇ ਉਹਨੂੰ ਵੱਢ ਟੁੱਕ ਕੇ ਟੰਗ ਦੇਣਾ ਸੀ, ਉਹਦੇ ਉੱਤੇ ਪਤਾ ਨਹੀਂ ਕਿੰਨੇ ਕੁ ਪਰਚੇ ਕਰਾ ਦੇਣੇ।
ਸਾਡੇ ਰਾਜਾ ਰਾਮ ਸਿੰਘ ਜੀ, ਨਿਹੰਗ ਸਿੰਘ ਚੜ੍ਹਦੀ ਕਲਾ ਵਿੱਚ ਕਹਿ ਰਹੇ ਆ, ਜੋ ਵੀ ਹੈ ਨਾ, ਇਹਨਾਂ ਪਖੰਡੀਆਂ ਨੂੰ ਧੂਹ ਕੇ ਲਿਆਉਣਾ ਤੇ ਸਿੱਖ ਸੰਗਤਾਂ ਦਾ ਫਰਜ਼ ਬਣਦਾ ਸਾਥ ਦਿਓ ਨਾ ਡਟ ਕੇ ਤੇ ਉਹਨਾਂ ਦੀ ਪਿੱਠ ਨਾ ਲੱਗਣ ਦਿਓ, ਜੋ ਜਾਗਦੀ ਜਮੀਰ ਵਾਲਾ ਸਿੰਘ ਬੋਲਿਆ।